ਖੁਸ਼ੀ ਹੈ, ਸਾਡਾ ਪੋਤਾ ਆ ਗਿਆ ਸਾਨੂੰ ਵਾਪਸ।
ਅੱਛਾ।
ਸਾਨੂੰ ਬਹੁਤ ਖੁਸ਼ੀ ਆ, ਸਾਡਾ ਛੋਟਾ ਸਿੱਧੂ ਆ ਗਿਆ।
ਅੱਛਾ।
ਤੇ ਸਾਥੋਂ ਚਾਅ ਨਹੀਂ ਚੱਕੀਦਾ, ਧਰਤੀ ਅਸਮਾਨ ਨਹੀਂ ਪੈਰ ਲੱਗਦਾ ਸਾਡਾ, ਇੰਨੀ ਖੁਸ਼ੀ ਆ।
ਅੱਜ ਹੋਲੀ ਦਾ ਤਿਉਹਾਰ ਉਵੇਂ ਮਨਾਤਾ ਜਿਵੇਂ
ਹਾਂ, ਉਵੇਂ ਜਿਵੇਂ ਸਾਡਾ ਸਿੱਧੂ ਮਨਾਉਂਦਾ ਸੀ।
ਸਿੱਧੂ ਕੀ ਕੁਝ ਕਰਦਾ ਸੀ ਹੋਲੀ ਦੇ
ਸਿੱਧੂ ਤਾਂ ਪੁੱਛੀ ਨਾ, ਉਹ ਤਾਂ ਜਵਾਕ ਹੀ ਸੀ ਸਾਡਾ।
ਹੈਂ?
ਹਾਂ, ਸਾਡੀਆਂ ਗਲੀਆਂ ਦਾ ਰੌਣਕ ਸੀ ਉਹ।
ਅੱਜ ਫੇਰ ਮੁੜ ਆਈਆਂ ਰੌਣਕਾਂ।
ਹਾਂ, ਉਹੀ ਰੌਣਕਾਂ ਫੇਰ ਆ ਗਈਆਂ ਜਿਹੜੀਆਂ ਸਿੱਧੂ ਵੇਲੇ ਸੀ, ਉਹੀ ਰੌਣਕਾਂ ਵਾਪਸ ਫੇਰ ਆ ਗਈਆਂ।
ਕਹਿੰਦੇ ਆਹ ਸੱਥ 'ਚ ਬਹਿੰਦਾ ਸੀ ਵੱਧ।
ਇੱਥੇ ਬਹਿੰਦਾ ਸੀ ਆਹ ਸੱਥ 'ਚ 11 ਵਜੇ ਤੱਕ, ਦਿਨੇ ਵੀ ਆਈ ਨਹੀਂ ਪਤਾ ਉਹਦਾ ਕਹਿ ਕਹਿ ਗੇੜੇ ਲਾ ਜਾਂਦਾ।
ਅੱਛਾ।
ਸਾਨੂੰ ਪਤਾ ਹੀ ਨਹੀਂ ਲੱਗਦਾ। ਅਸੀਂ ਤਾਂ, ਮੈਂ ਤਾਂ ਕਹਿ ਦਿੰਦੀ ਉਹ ਤੇ ਖੜੀ, ਉਹ ਸਿੱਧੂ ਲੰਘ ਗਿਆ, ਸਿੱਧੂ ਲੰਘ ਗਿਆ। ਜਵਾਕਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ, ਮਿਲਣ ਵਾਲਿਆਂ ਨੂੰ, ਕਿਤੇ ਸਾਈਕਲ ਤੇ ਆ ਗਿਆ, ਕਿਤੇ ਤੁਰ ਕੇ ਆ ਗਿਆ, ਬੜਾ ਤਾਂ ਤੁਰ ਕੇ ਹੀ ਆਉਂਦਾ।
ਅੱਛਾ।
ਕੁੱਲ ਨੂੰ ਮੰਨਦਾ, ਕੁੱਲ ਨੂੰ ਮਿਲ ਕੇ ਜਾਂਦਾ, ਕੋਈ ਵੀ ਵੱਡੇ ਤੋਂ ਛੋਟਾ, ਛੋਟਿਆਂ ਨਾਲ ਬਾਹਲਾ ਪਿਆਰ ਕਰਦਾ। ਜਿਹੜੇ ਛੋਟੀ।
ਭੈਣ ਜੀ, ਕੀ ਨਾਮ ਹੈ?
ਪਰਮਜੀਤ ਕੌਰ ਹੈ ਜੀ ਮੇਰਾ ਨਾਮ।
ਜੀ, ਅੱਜ ਰੰਗ ਰੁੰਗ ਖੇਡੀ ਜਾਂਦੇ ਹੋ ਪੂਰਾ
ਹਾਂਜੀ, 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 ਹਾਂਜੀ।
ਸਿੱਧੂ ਦੇ ਆਉਣ ਦੀ ਖੁਸ਼ੀ ਮਨਾ ਰਹੇ ਹੋ?
ਬਹੁਤ ਖੁਸ਼ੀ ਹੈ ਜੀ ਸਾਨੂੰ ਸਿੱਧੂ ਦੇ ਆਉਣ ਦੀ ਜੀ। ਅਸੀਂ ਜੀ ਬਹੁਤ ਉਹ ਕਰਾਂਗੇ ਜੀ। ਹਜੇ ਆਪ ਨੇ ਆਉਣਾ, ਬਾਈ ਸਾਹਿਬ ਨੇ, ਸਰਪੰਚ ਨੇ, ਇੱਥੇ ਆਉਂਦਾ ਜੀ, ਸਾਡੇ ਕੋਲੇ ਪਹੁੰਚਦਾ।
ਅੱਜ ਫਿਰ ਪੂਰਾ ਮਾਹੌਲ ਨਿੰਮ ਨੂੰ ਬੰਨਤਾ?
ਨਿੰਮ ਜੀ, ਹਾਂ, ਅਸੀਂ ਬੰਨਤਾ ਜੀ।
ਕਹਿੰਦੇ ਛੋਟਾ ਸ਼ੁਭ ਆ ਗਿਆ ਵਾਪਸ।
ਆ ਗਿਆ ਜੀ, ਆ ਗਿਆ, ਸਾਡਾ ਛੋਟਾ ਆ ਗਿਆ ਸ਼ੁਭ।
ਅੱਛਾ, ਕਿੰਨਾ ਕੁ ਮਾਹੌਲ ਬਣਦਾ ਸੀ ਸਿੱਧੂ ਉਰੇ?
ਜੀ, ਬਹੁਤ ਜ਼ਿਆਦਾ ਹੀ ਬਣਦਾ ਸੀ, ਇੱਥੇ ਆ ਕੇ ਬਹਿੰਦਾ ਸੀ ਉਹ।
ਅੱਛਾ।
ਹਾਂਜੀ, ਉਹਨੇ ਆ ਕੇ ਜਦੋਂ ਹੋਲੀ ਹੁੰਦੀ, ਉਹ ਸਾਰਿਆਂ ਨਾਲ ਖੇਡਦਾ ਜੀ।
ਲੰਮੇ ਟਾਈਮ ਤੋਂ ਖੁਸ਼ੀ ਨਹੀਂ ਮਨਾਈ ਸੀ ਪਿੰਡ
ਨਾ ਜੀ, ਨਾ ਜੀ, ਨਵੇਂ ਹੁਣ ਬਣਾਈ ਅਸੀਂ।
ਹੈਂ? ਹੁਣ ਕਿੰਨਾ ਟਾਈਮ ਹੋ ਗਿਆ?
ਬਹੁਤ ਜੀ, ਬਹੁਤ ਹੋ ਗਿਆ ਜੀ।
ਅੱਜ ਫੇਰ ਹੁਣ ਤਾਂ ਨਹੀਂ ਮੁੜਨ ਦਿੰਦੇ ਖੁਸ਼ੀ?
ਨਾ ਜੀ, ਨਾ ਜੀ, ਹੁਣ ਤਾਂ ਅਸੀਂ ਉਦੋਂ ਵੱਧ ਖੁਸ਼ੀਆਂ ਮਨਾਵਾਂਗੇ ਜੀ।
ਅੱਛਾ, ਉਦੋਂ ਵੱਧ ਮਨਾਵਾਂਗੇ।
ਹਾਂਜੀ।
ਕੀ ਬਾਤ ਹੈ। ਭੈਣ ਜੀ, ਕੀ ਨਾਮ ਹੈ?
ਅਮਨਦੀਪ ਕੌਰ।
ਅਮਨਦੀਪ ਜੀ, ਸਿੱਧੂ ਮੁੜ ਆਇਆ, ਅੱਜ ਹੋਲੀ ਦਾ ਤਿਉਹਾਰ ਹੈ, ਚਾਰੇ ਪਾਸੇ ਤੁਸੀਂ ਰੰਗ ਹੀ ਰੰਗ ਕਰ ਰੱਖਿਆ ਹੈ।
ਹਾਂ ਵੀਰੇ।
ਕੀ ਕਹਿਣਾ ਚਾਹੋਗੇ?
ਸਾਡਾ ਸਿੱਧੂ ਵਾਪਸ ਆ ਗਿਆ ਵੀਰੇ, ਸਾਨੂੰ ਇੰਨੀ ਖੁਸ਼ੀ ਆ ਬਹੁਤ ਜ਼ਿਆਦੇ, ਕਿਉਂਕਿ ਸਾਡੇ ਸਾਰੇ ਤਿਉਹਾਰ ਫਿੱਕੇ ਪੈ ਚੱਲੇ ਸੀ। ਅੱਜ ਸਾਡੇ ਉਹ ਪੋਤਾ ਵਾਪਸ ਆਉਣ ਕਰਕੇ ਨਾ ਸਾਡੀ ਦੁੱਗਣੀ ਖੁਸ਼ੀ ਹੋ ਗਈ।